ਸਰ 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 ਇੱਕ ਮਿੰਟ ਸਰ ਇੱਕ ਮਿੰਟ ਸਰ ਕੀ ਕਹਿਣਾ ਹੈ ਅੱਜ ਜੋ ਇੱਥੇ ਤੁਸੀਂ ਰੈਲੀ ਦੇ ਦੇਖੋ ਅੱਜ ਬੜੀ ਕਾਮਯਾਬ ਰੈਲੀ ਹੋਈ ਆ ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ ਕੱਲੇ ਕੱਲੇ ਵਰਕਰ ਨੂੰ ਦੇਖੋ ਅੱਜ ਚਾ ਚੜਿਆ ਹੋਇਆ ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ ਚ ਅਸੀਂ ਸ਼ਰੀਕ ਹੋ ਰਹੇ ਹਾਂ ਹੋਰ ਇਹਦੂ ਬੜੀ ਗੱਲ ਸਾਨੂੰ ਮੌਕਾ ਦਿੱਤਾ ਅੱਜ ਇਹ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ ਚਲੋ ਪਰ ਇਹ ਲੋਕਾਂ ਦਾ ਆਵਾਮ ਦਾ ਸਾਰਿਆਂ ਦਾ ਇਹ ਉਹਨਾਂ ਦਾ ਐਡਾ ਵੱਡਾ ਰੋਸ ਐ ਦਬ ਦਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀ ਪਰ ਜੇ ਦਮ ਸੀ ਤੇ ਮੂਹਰੇ ਆ ਕੇ ਕਹਿੰਦਾ ਮਾਫੀ ਮੰਗਦਾ ਪੀ ਪੰਜਾਬੀ ਹੋ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ ਆਹ ਫੈਸਲਾ ਗਲਤ ਹੋ ਗਿਆ ਮੈਂ ਵਾਪਸ ਲੈਣਾ ਫਿਰ ਕੀ ਗੱਲ ਸੀ ਸਰ ਰਸਤੇ ਵਿੱਚ ਕਈ ਬੱਸਾਂ ਰੋਕੀਆਂ ਵੀ ਗਈਆਂ ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ ਉਹ ਚਲੋ ਇਹੋ ਜਿਹੇ ਵੀ ਕਰਦੇ ਆ ਕੰਮ ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ ਕੱਲ ਕੁਝ ਨਹੀਂ ਹੁੰਦੀ ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ ਪ੍ਰੋਮੋਸ਼ਨਾਂ ਲੈਣੀਆਂ ਐ ਤਰੱਕੀਆਂ ਲੈਣੀਆਂ ਐ ਉਹ ਇੰਨਾ ਕੁ ਕਰਦੇ ਹੀ ਹੁੰਦੇ ਆ ਨਹੀਂ ਬਣੀ ਸਿਸੂਰੀ ਕਹਿੰਦੇ ਸ਼ਾਨਦਾਰ ਡੰਡਬੇਦ ਚੋਰੀ ਦਸ ਦਸ ਕਰਦੇ ਰੇਖਤੇ ਰੱਖ ਕਰ ਕਰਕੇ ਮੂੰਹ ਦੇਖਿਆ ਕਦੇ ਬਹੁਤ ਤੇਰਾ ਮੂੰਹ ਕੇ ਸ਼ਕਲ ਦੇਖੀਏ ਕਦੇ ਤੂੰ ਪੰਜਾਬੀਆਂ ਦੀ ਸਾਡੀਆਂ ਮਾਵਾ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹ ਹੋਜੇ ਇਹ ਭਗਵੰਤ ਮਾਨ ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾ ਨੂੰ ਉੱਥੇ ਇਹ ਕਹਿ ਰਿਹਾ ਉਹ ਸਿਖਾਰਿਆ ਸਾਮ ਦੰਡ ਬੇਧ ਸੱਚ ਝੂਠ ਇਹ ਸਿਖਾਰਿਆ ਸਾਡੀਆਂ ਭੈਣਾਂ ਨੂੰ ਇਹਦਾ ਬਿੱਡਾ ਬੇਗਹਿਰਤ ਬੰਦਾ ਹੋਊ ਕੋਈ ਹੋਊ ਕੋਈ ਬੇਗਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ ਉਹ ਤੂੰ ਯਾਰ ਸ਼ਰਮ ਕਰ ਜਾਂਦਾ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੇ ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤੀਓ ਕਹਿੰਦਾ ਵੀ ਭਾਈ ਆ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ ਆਪਣੇ ਘਰ ਚ ਚਲਾ ਆਪਣੇ ਪਰਿਵਾਰ ਚ ਚਲਾ ਸਾਡੇ ਕੰਮ ਨਾ ਕਰ ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਆਂ ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀਆਂ ਸਿੱਖਿਆ ਦਿੱਤੀ ਜਾ ਰਹੀ ਹੈ ਅੰਦਰ ਸੁਸੋਦੀਏ ਨੂੰ ਤੇ ਮੈਂ ਇਲਾਜ ਕਰੂਗਾ ਰੱਬ ਕਰੂ ਖੈਰ ਮੈਂ ਕਿਵੇਂ ਦਾ ਮੈਂ ਤਾਂ ਕਿਹੜਾ ਕਿਹੜਾ ਕਰ ਸਕਦਾ ਐ ਪਰ ਉਹ ਪ੍ਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ ਇਹੀ ਆ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ ਇਹ ਦੰਦੀਆਂ ਕੱਢਦਾ ਸੀ ਹੁਣ ਦੇਖੀਏ ਨਾ ਮੱਤ ਮਰਦੀ ਐ ਮਰਦੀ ਹੁੰਦੀ ਐ ਮੱਤ ਜਦੋਂ ਟਾਈਮ ਆਉਂਦਾ ਹੁੰਦਾ ਤੁਸੀਂ ਕਿੰਨੇ ਵੇਖੀਓ ਕਿ ਇਹ ਵੀ ਕਿਹਾ ਗਿਆ ਮਨਰੂੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਮਾਜੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਸਾਨੂੰ ਫਤਵਾ ਬਹੁਤ ਮਿਲਦਾ ਹੈ ਮਾਲਵੇ ਤੋਂ ਦੇਖੋ ਤਮੇ ਥੋੜਾ ਸਾਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹਦਾ ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬਣਾ ਮੰਡਟ ਵਾਕਈ ਮਾਲਵੇ ਨੇ ਦਿੱਤਾ ਇਹ ਚ ਕੋਈ ਵੀ ਸ਼ੱਕ ਨਹੀਂ ਐਡੀ ਬੜੀ ਜਿੱਤ ਦਿੱਤੀ ਪਰ ਮਾਲਵੇ ਨੂੰ ਦਿੱਤਾ ਕੀ ਉਸ ਕੱਲ ਤੇ ਆਓ ਇੱਕ ਵੀ ਕੋਈ ਹਸਪਤਾਲ ਮੈਡੀਕਲ ਕਾਲਜ ਆਪਣੇ ਸੰਗਰੂਰ ਚ ਜਿਹੜਾ ਮੈਂ ਜਾਣਾ ਕੁਝ ਦਿਨਾਂ ਬਾਅਦ ਉੱਥੇ ਵੀ ਅੱਜ ਕੰਧਾਂ ਵੀ ਨਹੀਂ ਹੋਈਆਂ ਹੋਰ ਤਾਂ ਕੀ ਦਿਨ ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ ਕੋਈ 에어ਪੋਰਟ ਦਿੱਤਾ ਹੋਵੇ ਕੋਈ ਹੋਰ ਵੱਡੀ ਚੀਜ਼ ਦੱਸੇ ਦੱਸਈ ਯਾਰ ਆਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ ਆਪਣੇ ਪਿੰਡ ਸਤੌਂਚ ਕੀ ਦੇਖ ਕੇ ਗਿਆ ਇਹ ਉਹ ਮੂਰੇ ਉੱਠ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਬਈ ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ ਉਸ ਦਿਨ 10 ਗਲੀਆਂ ਦਾ ਨਾ ਨੌਆ ਪਲੇਆਫ ਫਲਾਣੇ ਤੋਂ ਘਰ ਤੋਂ ਫਲਾਣੇ ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ ਸਾਢੇ 3 ਸਾਲ ਬਾਅਦ ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕਿਆ ਸਾਢੇ 3 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ 1 ਕਰੋੜ 78 ਲੱਖ ਰੁਪਇਆ ਦੇਣ ਗਿਆ ਕੀ ਮਿਨਿਸਟਰ ਜੇ ਤੇਰਾ ਪਿੰਡ ਆ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਇਆ 1 ਕਰੋੜ 78 ਲੱਖ ਨਾ ਬਣਦਾ ਕੀ ਅੱਜ ਭਈ ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਰਜਾ ਸਕਿਆ ਅੱਜ ਤੱਕ ਉਹ ਬਾਕੀਆਂ ਨੂੰ ਕੀ ਕਰੂਗਾ ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਚੰਡੀਗੜ੍ਹ ਦੀ ਰੇਲਵੇ ਰੇਲਵੇ ਲਾਈਨ ਬਣਾਉਂਦਾ ਉਹਨੂੰ ਪੂਰਾ ਹੋ ਗਿਆ ਤੇ ਸਰ ਪਰਮਾਤਮਾ ਦਾ ਸ਼ੁਕਰੀਆ ਕਰਦਾ ਸਰ 2027 ਤੋਂ ਪਹਿਲਾਂ ਹੋ ਜਾਈ ਬਈ ਮੈਨੂੰ ਪਰਮਾਤਮਾ ਨੇ ਭਾਜੀਪੀ ਨੇ ਵੱਡਾ ਤਾਂ ਅਸ਼ੀਰਵਾਦ ਪਰਮਾਤਮਾ ਦਾ ਮੋਦੀ ਸਾਹਿਬ ਨੇ ਮੈਨੂੰ ਮੰਤਰੀ ਮੈਂ ਇੰਨਾ ਕਹਿ ਸਕਦਾ ਇਹ ਨਹੀਂ ਮਾਣ ਨਹੀਂ ਪਰ ਮੇਰੇ ਅਸ਼ੀਰਵਾਦ ਦਾ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤੇ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਕਿਉਂਕਿ 50 ਸਾਲ ਤੋਂ ਮੈਂ ਰਿਕਾਰਡ ਕਢਾਇਆ 1975 76 ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌਦਾ ਜੀ ਇੱਥੇ ਤਾਂ ਸਵਾਰੀਓ ਨਹੀਂ ਗਈ ਜੀ ਇੱਥੇ ਤਾਂ ਜੀ ਨੁਕਸਾਨ ਹੋ ਜਾਊਗਾ ਜੀ ਹੋ ਜੇ ਨੁਕਸਾਨ ਰੇਲਵੇ ਜਾਂ ਲਾਈਨਾਂ ਜਿਹੜੀਆਂ ਉਹ ਪੈਸੇ ਕਮਾਉਣ ਨੂੰ ਹੁੰਦੀਆਂ ਲੋਕਾਂ ਦੇ ਲਈ ਹੁੰਦੀਆਂ ਜੇ ਵੀ ਬੰਦਾ ਕਿਤੇ ਖੜਾ ਏ ਉਹਦੇ ਲਈ ਜਿਹੜਾ ਸਰਕਾਰ ਦੇ ਪ੍ਰਬੰਧ ਨੇ ਬੱਸ ਆ ਟਰੇਨ ਆ ਜਹਾਜ਼ ਆ ਜਿੱਥੇ ਵੀ ਜਾਣਾ ਚਾਹੁੰਦਾ ਇੱਕ ਵੀ ਬੰਦਾ ਜਿੱਥੇ ਉਹਦੀ ਲੋੜ ਪੂਰੀ ਹੋਏ ਬੜੀਆਂ ਗੱਲਾਂ ਆਈਆਂ ਮੇਰੇ ਮੂਰੇ ਵੀ ਰਿਪੋਰਟਾਂ ਆਈਆਂ ਤਾਂ ਹੀ ਸਾਲ ਲੱਗਿਆ ਕਿਸ ਤਰੀਕੇ ਨਾਲ ਹਰ ਹਰ ਚੀਜ਼ ਤੋਂ ਲੜ ਲੜ ਲਲੜ ਢਿੜ ਢਿੜ ਜਿਹੜੀਆਂ ਪੁਰਾਣਾਂ ਇਹਨਾਂ ਨੇ ਖਰਾਬ ਕੀਤੀਆਂ ਹੋਈਆਂ ਸੀ ਕਿਉਂਕਿ ਬੱਸਾਂ ਵੀ ਚੱਲਦੀਆਂ ਸੀ ਉਹ ਮੈਂ ਹੁਣ ਗੱਲ ਛੋਟੀ ਕਰਨੀ ਨਹੀਂ ਚਾਹੁੰਦਾ ਕਿਉਂਕਿ ਜਿਹੜਾ ਕਿਰਾਇਆ ਲਾ ਲਓ ਫਿਰੋਜ਼ਪੁਰੋਂ ਚੱਲਦੀ ਬੱਸ ਦਾ ਬਠਿੰਡੇੋਂ ਚੱਲਦੀ ਬੱਸ ਦਾ ਚੰਡੀਗੜ੍ਹ ਨੂੰ ਲੱਦੀਆਂ ਹੀ ਜਾਂਦੀਆਂ ਉਹ ਸਾਰੀਆਂ ਬੱਸਾਂ ਬੰਦ ਹੋ ਜਾਣੀਆਂ ਤੇ ਟ੍ਰੇਨ ਜਿੱਦਣ ਚੱਲ ਪਈ ਮੈਂ ਤੁਹਾਨੂੰ 27 ਦੀ ਗੱਲ ਨਹੀਂ ਕਰਦਾ 27 ਤੱਕ ਕੀਤਾ ਕੀ ਕੀਤਾ 27 ਤੱਕ ਕੀਤਾ ਵੋਟਾਂ ਲਈ ਕੀਤਾ ਇਹਦਾ ਮਤਲਬ ਇਹ ਗੱਲ ਇਹ ਆ ਇਸ ਸਾਲ ਹੁਣ ਮੈਨੂੰ ਸਾਲ ਹੋਇਆ ਸਾਰੀਆਂ ਫਾਈਲਾਂ ਸਿੱਧੀਆਂ ਹੋ ਗਈਆਂ ਸਾਰੇ ਪੰਨੇ ਜਿਹੜੇ ਕਾਲੇ ਦਸਤਖਤ ਕੀਤੇ ਸੀ ਜਿਵੇਂ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਹਰਾ ਪੈਨ ਹਰਾ ਪੈਨ ਕੱਢਿਆ ਹੀ ਨਹੀਂ ਸੀ ਕਿਸੇ ਨੇ ਤੇ ਹੁਣ ਇਹ ਹਰਾ ਪੈਨ ਚੱਲ ਕੇ ਚਲੋ ਹਰੇ ਦੀ ਸਾਨੂੰ ਲੋੜ ਹੀ ਨੀਲਾ ਹੀ ਠੀਕ ਆ ਨੀਲੇ ਪੈਨ ਚੱਲ ਕੇ ਆ ਅਗਲੇ ਹਫਤੇ ਅਨਾਉਂਸਮੈਂਟ ਤੁਹਾਡੇ ਮੂਰੇ ਕਾਗਜ਼ ਦਿਖਾਵਾਂਗੇ ਉਦੋਂ ਬਾਅਦ ਫਿਰ ਰਸਮ ਜਿੱਦਣ ਵੀ ਹੋ ਗਈ ਕਿਸੇ ਪਵਿੱਤਰ ਦਿਹਾੜੇ ਤੇ ਅੱਗੇ ਸਾਡੇ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ 350 ਸਾਲਾ ਉਸ ਦਿਨ ਵੀ ਬੜੀਆਂ ਵੱਡੀਆਂ ਅਨਾਉਂਸਮੈਂਟ ਰੇਲਵੇ ਵੱਲੋਂ ਵੀ ਹੋਣਗੀਆਂ ਹੋਰ ਵੀ ਹੋਣਗੀਆਂ ਪਰ ਤਿੰਨ ਪ੍ਰਮੁੱਖ ਵੱਡੀਆਂ ਲਾਈਨਾਂ ਐ ਦੋ ਚੱਲ ਰਹੀਆਂ ਤਲਵਾੜੇ ਤੇ ਜਿਹੜੀ ਇੱਧਰ ਨੂੰ ਜਾ ਰਹੀ ਆ ਉਹਨੇ ਤਲਵਾੜਾ ਅੰਬ ਹੁੰਦੀ ਇੱਧਰ ਨੂੰ ਜਾਣੀ ਆ ਉਹ ਚੰ ਕੰਮ ਚੱਲ ਰਿਹਾ ਅਜੇ ਪੰਜਾਬ ਸਰਕਾਰ ਮਿੱਟੀ ਦਾ ਬੜਾ ਉੱਥੇ ਔਖਾ ਹੋ ਰਿਹਾ ਪਰ ਉਹ ਚੱਲ ਰਹੀ ਆ ਦੂਜੀ ਆਨੰਦਪੁਰ ਸਾਹਿਬ ਤੋਂ ਨੰਗਲ ਹੁੰਦੀ ਜਾ ਰਹੀ ਆ ਤਿੰਨ ਲਾਈਨਾਂ ਜਿਹੜੀਆਂ ਵੱਡੀਆਂ ਨੇ ਇਹ ਇਸੇ ਆ 6 ਮਹੀਨੇ ਦੇ ਅੰਦਰ ਦੂਜੀਆਂ ਲਾਈਨਾਂ ਵੀ ਦੋ ਆ ਤਾਂ ਮੈਂ ਤੁਹਾਨੂੰ ਦੱਸਿਆ ਦੂਜੀ 800 ਕਰੋੜ ਦੀ ਹੈ तकरीबन ਜਿਹੜੀ ਪੱਟੀ ਤੋਂ ਫਰੋਜ਼ਪੁਰ ਆਉਣੀ ਹੈ ਉਦੋਂ ਬਾਅਦ 4-500 ਕਰੋੜ ਦੀ ਹੈਗੀ ਆ ਜਿਹੜੇ ਤਖਤ ਸਾਹਿਬ ਨੂੰ ਜੋੜਨਾ ਉਹ ਤੇ ਰਾਜਪੁਰਾ ਤੇ ਆ ਮੈਂ ਤੁਹਾਨੂੰ ਤਿੰਨ ਲੈਣਾ 70ਕ ਜਿਹੜੇ ਵੱਡੇ ਆਰਓ ਵੀ ਵੱਡੇ तकरीबन 15-1600 ਕਰੋੜ ਰੁਪਏ ਜੇ ਮੈਂ ਲੈਣਾ ਤੇ ਸਾਰੀਆਂ ਮਿਲਾ ਕੇ ਫਿਗਰ ਦਵਾਂ ਆਉਣ ਵਾਲੇ ਸਾਲ ਚ 5000 ਕਰੋੜ ਦਾ ਕੰਮ ਪੰਜਾਬ ਚ ਸ਼ੁਰੂ ਹੋ ਜੂ ਰੇਲਵੇ ਦਾ ਤੁਸੀਂ ਦੇਖੋ ਕਿੰਨਾ ਕੰਮ ਮਿਸਤਰੀ ਮਜ਼ਦੂਰ ਠੇਕੇਦਾਰ ਜਿਨ੍ਹਾਂ ਨੇ ਟੈਂਡਰ ਪਾਉਣੇ ਆ ਬੜੇ ਬੜੇ ਉਹੋ ਟਰੱਕ ਮਿੱਟੀ ਸੀਮਨ ਕੀ ਕੁਛ ਸਰੀਆ ਉਹ ਚੀਜ਼ਾਂ ਜਿਹੜਾ ਕਿੱਦਾਂ ਵੱਡਾ ਬੋਮ ਆਊਗਾ ਮਾਰਕੀਟ 'ਚ ਇਹ ਇਹ ਤੁਸੀਂ ਦੱਸੋ ਮੈਂ ਕੱਲੇ ਰੇਲਵੇ ਦੀ ਗੱਲ ਕਰਦਾ ਵੀ ਐਨਾ ਵੱਡਾ ਪੈਸਾ ਹੈ ਜਿਹੜਾ ਜਦੋਂ ਮਾਰਕੀਟ 'ਚ ਆਊਗਾ ਕੰਮ ਚੱਲੂਗਾ ਆਪਣੇ ਆਪ ਹੀ ਤੇ ਦੂਜੀ ਮੈਂ ਇੱਕ ਗੱਲ ਅਖੀਰਲੀ ਕਰਨਾ ਚਾਹੁੰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ 1 ਲੱਖ ਕਰੋੜ ਨੌਜਵਾਨਾਂ ਲਈ ਵੀ ਜਿਹੜਾ ਵੀ ਆਪਣੀ ਫੈਕਟਰੀ 'ਚ ਐਮ ਐਸ ਐਮ ای 'ਚ ਜਿਹੜਾ ਨੌਜਵਾਨ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਦਊਗਾ ਰੋਜ਼ਗਾਰ ਦਊਗਾ ਉਹਨੂੰ ਤਕਰੀਬਨ 15000 ਰੁਪਇਆ ਜਿਹੜਾ ਇਨਸੈਂਟਿਵ ਆ ਉਹ ਸੈਂਟਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤਾ ਜਾਊਗਾ ਇਹ ਨੌਕਰੀਆਂ 'ਚ ਵੀ ਬੜਾ ਵੱਡਾ ਲਾਭ ਲੈ ਸਕਦੇ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਕੀਮਾਂ ਆ ਜਿਹੜੇ ਇਹ ਤੁਹਾਨੂੰ ਲਾਭ ਆਉਣ ਵਾਲੇ ਦਿਖਣਗੇ ਜੀਐਸਟੀ ਦਾ ਵੱਡਾ ਤੋਹਫਾ ਜਿਹੜਾ ਉਹ ਦੀਵਾਲੀ ਨੂੰ ਸਿਰਫ ਦੋ ਸਲੇਬਾਂ ਹੀ GST ਦੀਆਂ ਹੋ ਜਾਣਗੀਆਂ ਆਪਾਂ ਨੂੰ ਬੜਾ ਵੱਡਾ ਫਾਇਦਾ ਜਿਹੜਾ GST 'ਚ ਆਉਣ ਵਾਲੇ ਦਿਨਾਂ 'ਚ ਹੋਣਾ ਹੈ ਵੀ ਤੁਸੀਂ ਬੰਦੀ ਸਿੰਘਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੀ ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿੰਨਾਂ ਦੀ ਸਜ਼ਾ ਮਾਪੀ ਹੋਵੇਗੀ ਨਹੀਂ ਬਿਲਕੁਲ ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ ਮੈਂ ਅੱਜ ਫੇਰ ਤੁਹਾਡੇ ਮੂਰੇ ਦਿੰਦਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ ਜਿੰਨਾਂ ਦੀ ਬੰਦੀ ਆ ਉਹ ਸਾਰੇ ਹੀ ਲੱਗੇ ਹੋਏ ਆ ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿਕਾ ਨਹੀਂ ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ ਨਵੀਂ ਪਾਰਟੀ ਜਿਹੜੀ ਬਣੀ ਹੈ ਹਰਪ੍ਰੀਤ ਸਿੰਘ ਤੁਸੀਂ ਕਿਵੇਂ ਵੇਖ ਰਹੇ ਕਿਉਂਕਿ ਇੱਕ ਤਰਫ ਤੁਸੀਂ ਖੇਤਰੀ ਪਾਰਟੀ ਦਾ ਜ਼ਿਕਰ ਕਰਦੇ ਸੀ ਤਾਂ ਹੁਣ ਨਵੀਂ ਪਾਰਟੀ ਹਰਪ੍ਰੀਤ ਸਿੰਘ ਦਾ ਖਾਜੇ ਤਾਂ ਮੈਨੂੰ ਲੱਗਾ ਸ਼ੁਰੂ ਆ ਤਾਂ ਪਤਾ ਨਹੀਂ ਕਿੰਨੇ ਕਾਲੀ ਦਲ ਬਣਨੇ ਉਹ ਕਹਿੰਦੇ ਮੁਲਾਕਾਤ ਕਰਕੇ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ